ਭਰਾਵੋ, ਅੱਜ ਪਹੁੰਚੇ ਜੀ ਮਹਿੰਦਰਾ ਵਾਲਿਆਂ ਦੇ, ਲੈਂਦੇ ਆ ਰਿਵਿਊ ਵੀਰ ਹੋਣਾਂ ਤੋਂ। ਆ ਲਓ ਜੀ, ਕਰਾਉਂਦੇ ਆ ਤੁਹਾਨੂੰ ਦਰਸ਼ਨ। ਆ ਨਵਾਂ ਆਇਆ ਜਿਹੜਾ ਟਰੈਕਟਰ ਆਪਣਾ 50 HP ਦੇ ਵਿੱਚ, ਸ਼ਟਲ ਸ਼ਿਫਟਲ। ਹਾਂਜੀ, ਇਹ ਆਇਆ ਜੀ ਨਵਾਂ ਟਰੈਕਟਰ।
ਹਾਂਜੀ, ਇਹ ਨਵਾਂ ਆਇਆ ਜੀ।
ਕਿੰਨੀ HP ਦਾ ਜੀ ਇਹ?
ਇਹ 50 HP ਦਾ ਜੀ।
MS।
ਹਾਂਜੀ।
ਆ ਬੈਟਰੀ ਬਕਸਾ ਦੇ ਬਾਹਰੇ ਆਉਂਦਾ ਹਨਾ?
ਹਾਂਜੀ, ਇਹ ਬਾਹਰੇ ਆਉਂਦਾ ਜੀ।
ਫਰੰਟ ਵਾਲਾ ਦਿੰਦੇ ਨੇ ਜਾਂ ਨਹੀਂ?
ਹੈ ਜੀ?
ਚੁੱਲ੍ਹਾ ਦਿੰਦੇ ਨੇ?
ਚੁੱਲ੍ਹਾ ਉੱਡਾ ਹੀ ਹੈ, ਜਿੱਦਾਂ ਪਹਿਲਾਂ ਸੀਗਾ ਜੀ ਉੱਡਾ ਹੀ ਆਉਂਦਾ ਜੀ।
ਨਹੀਂ, ਇਹ ਦਿੰਦੇ ਨੇ ਨਾਲ ਕਿ ਨਹੀਂ ਜੀ?
ਨਹੀਂ ਜੀ, ਇਹ ਨਹੀਂ ਦਿੰਦੇ ਜੀ ਆਪਾਂ।
ਇਹ 4 ਵੀਲ ਟਰੈਕਟਰ ਜੀ ਨਵਾਂ ਆਇਆ, ਮਹਿੰਦਰਾ ਨੇ ਕੱਢਿਆ। ਇਹਦੇ ਸਪੈਸ਼ਲ ਗੇਅਰ ਲੱਗਿਆ, ਦੇਖੋ।
ਹਾਂਜੀ।
ਆਹ ਦੇਖੋ।
ਹਾਂਜੀ।
ਕਿੰਨੀਆਂ ਸਪੀਡਾਂ 'ਚ ਹੈ ਜੀ ਇਹ?
ਇਹ 50 HP ਦਾ ਜੀ।
ਸਪੀਡਾਂ ਕਿੰਨੀਆਂ ਨੇ ਜੀ ਇਹਦੀਆਂ?
ਸਪੀਡਾਂ 24 ਨੇ ਜੀ ਇਹਦੀਆਂ।
24 ਸਪੀਡਾਂ 'ਚ ਹੈ।
ਹਾਂਜੀ। ਇਹ 3 ਸਪੀਡ ਟਰੈਕਟਰ ਹੈ ਜੀ।
ਪਾਵਰ ਸਟੀਅਰਿੰਗ ਹੈ, 4 ਵੀਲ ਟਰੈਕਟਰ ਹੈ,
ਹਾਂਜੀ।
ਡਬਲ ਕਲੱਚ ਹੈ।
ਹਾਂਜੀ।
ਆਹ ਦੇਖ ਜੱਸ, ਇੰਪੈਂਟ ਲੋ ਇੱਥੇ ਆ ਤੇ 4 ਵੀਲ ਵਾਲਾ ਲੀਵਰ ਆ ਲੱਗਿਆ ਇਹਦੇ।
ਹਾਂਜੀ। ਹਾਂਜੀ।
ਕਿੰਨੇ ਟਾਇਰ ਮੂਹਰਲੇ, ਕਿੰਨੇ ਦੇ ਨੇ ਟਾਇਰ ਇਹਦੇ?
ਇਹਦੇ ਮੂਹਰਲੇ ਨੇ ਜੀ ਟਾਇਰ ਮਾੜੇ ਜਿਹੇ ਦੇਖਣੇ ਪੈਣੇ ਜੀ ਆਪਾਂ ਨੂੰ।
9 5 24, 9 5 24 ਦੇ ਮੂਹਰਲੇ ਟਾਇਰ ਨੇ ਤੇ 16 9 30 ਦੇ ਮਗਰਲੇ ਟਾਇਰ, 16 9 28 ਦੇ, 16 9 28 ਦੇ ਮਗਰਲੇ ਟਾਇਰ ਨੇ।
9 5। ਹਾਂਜੀ। ਹਾਂਜੀ। 16 9 28 ਦੇ ਨੇ। ਹਾਂਜੀ। ਹਾਂਜੀ।
ਮਗਰ ਵੇਟ ਨਹੀਂ ਆਉਂਦਾ ਹਨਾ ਜੀ?
ਨਾ ਜੀ, ਵੇਟ ਨਹੀਂ ਆਉਂਦਾ ਜੀ ਪਿੱਛੇ ਜੀ।
ਲਿਫਟ ਕੈਪੈਸਿਟੀ ਕਿੰਨੀ ਹੈ ਜੀ ਇਹਦੀ?
ਇਹਦੀ 28 ਜੀ।
28 ਦੀ ਜੀ।
ਹਾਂਜੀ, ਲਿਫਟ ਕਪੈਸਿਟੀ ਇਹਦੀ 28 ਦੀ ਹੈ ਜੀ। 28 ਕਮੱਤੀ ਹੁੱਕ ਨਾਲ ਹੈ ਜੀ।
ਹੁੱਕ ਨਾਲ ਮਿਲਦੀ ਹੈ, ਡੰਡਾ ਤੇ ਡਰਾਈਵਰ।
ਹਾਂਜੀ।
ਆਹ ਬਾਲ ਇਹ ਵੀ ਆਉਂਦੇ ਨੇ ਨਾ, ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਹੈ ਇਹ ਵੀ।
ਹਾਂਜੀ, ਇਹ ਡਿਸਟ੍ਰੀਬਿਊਟਰ ਡਬਲ ਹੈ ਜੀ ਇਹਨੂੰ। ਹਾਂਜੀ। ਤੇ ਇੱਕ ਆਪਣੇ 3 ਸਪੀਡ ਕਰਤਾ ਜੀ, ਉਧਰ ਸਾਈਡ ਤੇ ਗੇਅਰ ਲਾਤਾ ਜੀ ਇਹਦਾ, 3 ਸਪੀਡ ਆ ਜੀ।
3 ਸਪੀਡ ਵਾਲਾ ਕਿੱਥੇ ਲਾਤਾ?
ਆਹ ਉੱਪਰ ਹੈ ਜਿਹੜਾ ਤੁਸੀਂ ਕਹਿੰਦੇ ਸੀਗੇ ਜੀ, ਉਹ ਲੱਗਿਆ ਪਰਲੇ ਪਾਸੇ ਆਹ ਜੀ। ਹਾਂ ਜੀ।
3 ਸਪੀਡਾਂ 'ਚ ਆ ਜੱਸੇ ਬਾਈ।
ਹਾਂਜੀ।
ਬ੍ਰੇਕਾਂ ਤੇ ਇਹਦੀਆਂ ਪਹਿਲਾਂ ਹੀ ਹਨਾ ਤੇਲ ਚ ਆਉਂਦੀਆਂ ਨੇ
ਹਾਂਜੀ, ਹਾਂ, ਉਹ ਤੇਲ 'ਚ ਬ੍ਰੇਕਾਂ ਨੇ ਜੀ। ਕਰਾਰੋ ਦਾ ਹਿੱਸਾ ਜੀ ਇਹਦਾ ਮੂਹਰਲਾ।
ਉੱਤੇ। ਅੱਛਾ, ਕਰਾਰੋ ਦਾ ਹਿੱਸਾ ਮੂਹਰਲਾ 4 ਵੀਲ ਵਾਲਾ।
ਹਾਂਜੀ। ਹਾਂਜੀ।
ਪਹਿਲਾਂ ਮਹਿੰਦਰਾ ਆਪ ਦਾ ਨਹੀਂ ਦਿੰਦਾ ਇਹ ਮੂਹਰਲਾ ਹਿੱਸਾ?
ਹੈ ਨਹੀਂ ਜੀ, ਨਹੀਂ, ਇਹ ਕਰਾਰੋ ਦੀ ਲੈਂਦੇ ਸੀਗੇ ਜੀ।
ਠੀਕ ਹੈ ਜੀ।
ਹਾਂਜੀ।
ਟਰਬੋ ਚਾਰਜਰ ਦੇ ਨਾਲ ਆ?
ਨਹੀਂ ਜੀ, ਟਰਬੋ ਨਹੀਂ, ਸਿੰਪਲ ਹੈ ਜੀ।
ਸਿੰਪਲ ਆ, ਟਰਬੋ ਨਹੀਂ ਹੈਗਾ।
ਹਾਂਜੀ। ਹਾਂਜੀ।
ਹੋਰ ਕੋਈ ਇਹਦੇ ਵਿੱਚ?
ਇਹ 'ਚ ਮੰਨ ਲਾ ਦੋ ਤਿੰਨ ਫੰਕਸ਼ਨਾਂ ਦਾ ਫਰਕ ਪਾਤਾ, ਜਿਵੇਂ ਕਲੱਚ ਲਹਿਦਾ ਦਿੱਤਾ ਜੀ ਡਬਲ ਵਾਲਾ, 3 ਸਪੀਡ ਕਰਤਾ ਜੀ, 4 ਵੀਲ ਟਰੈਕਟਰ ਕਰਤਾ ਜੀ, ਬਾਕੀ ਸੇਮ ਹੈ ਜੀ।
ਹਾਂਜੀ,
ਪਾਵਰ ਆਉਂਦੀਆਂ ਨੇ 50 ਜੀ ਇਹਦੀਆਂ।
ਹਾਂਜੀ ਹਾਂਜੀ।
ਕੈਟਾਗਰੀ 50 ਦੀ ਹੋਇਆ।
ਪਹਿਲਾਂ ਆਪਣੇ ਨੋਵੋ ਦੇ ਲਿਖ ਕੇ ਆਉਂਦਾ ਸੀ MS ਜੀ, ਉਹ ਹੁਣ ਬੰਦ ਕਰਤਾ ਜੀ, ਹੁਣ ਇਹਦੇ MS ਲਿਖ ਕੇ ਆਉਂਦਾ ਜੀ। ਹਾਂ ਜੀ, ਤੇ ਆਹ ਫਰਕ ਪਾਤਾ ਜੀ ਇਹਨਾਂ ਨੇ ਜੀ। 605 ਟਰੈਕਟਰ ਹੈ ਜੀ। ਠੀਕ।
ਸਾਰੇ ਮਗਰਲੇ ਹਿੱਸੇ ਦਾ ਫਰਕ ਹੈ। ਇਹ ਕਿਹੜਾ ਹਿੱਸਾ ਜੀ ਇਹਨੂੰ ਲੱਗਿਆ ਹੋਇਆ?
ਹਾਂ ਜੀ, ਇਹ ਕਰਾਰੋ ਦਾ ਹਿੱਸਾ ਜੀ।
ਇਹ ਵੀ ਕਰਾਰੋ ਦਾ ਜੀ।
ਹਾਂਜੀ ਹਾਂਜੀ।
ਆਹ ਕਾਹਦਾ ਲੀਵਰ ਹੈ ਜੀ?
ਇਹ ਆਪਣਾ PTO ਦਾ ਗੇਅਰ ਹੈ ਜੀ।
ਇਹ 540 ਤੇ 700 ਜਿਹੜਾ।
ਇਹ ਰਿਵਰਸ ਵੀ ਹੈ ਜੀ, 540 ਵੀ ਕਰਦੀ ਹੈ, ਰਿਵਰਸ ਗੇਅਰ ਵੀ ਚੱਲਦੀ ਹੈ ਜੀ।
ਠੀਕ ਹੈ ਜੀ, ਰਿਵਰਸ ਗੇਅਰਾਂ 'ਚ ਵੀ ਚੱਲਦੀ ਹੈ ਜੀ।
ਹਾਂਜੀ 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 ਹਾਂਜੀ
ਇਹਦੇ ਆਹ ਕਾਫੀ ਫਰਕ ਆ ਉਹ ਦੂਏ ਟਰੈਕਟਰ ਨਾਲੋਂ।
ਹਾਂਜੀ ਹਾਂ ਹਾਂਜੀ ਹਾਂ, ਕਰਾਰੋ ਦੇ 'ਚ ਆਉਂਦਾ ਜੀ ਇਹ ਸਿਸਟਮ।
ਇਹਦੀਆਂ ਬ੍ਰੇਕਾਂ ਵੀ ਮੈਨੂੰ ਲੱਗਦਾ ਉਰੀ ਨੇ। ਆਹ ਦੇਖ, ਅਡੈਕਸ਼ਨਾਂ 'ਚ ਨੇ।
ਹਾਂਜੀ ਹਾਂਜੀ, ਅਡੈਕਸ਼ਨਾਂ 'ਚ ਬ੍ਰੇਕਾਂ ਨੇ ਜੀ।
ਆਹ ਦੇਖ ਉਰੇ।
ਹਾਂਜੀ, ਤੇ ਬਾਕੀ ਉਧਰ ਦੇਖ ਲਓ ਜੀ।
ਕਿੰਨੀਆਂ ਸਪੀਡਾਂ 'ਚ ਆਉਂਦਾ ਜੀ ਇਹ?
ਇਹ ਵੀ 24 ਸਪੀਡਾਂ 'ਚ ਹੈ ਜੀ। ਇਹ ਸੈਟਲ ਗੇਅਰ ਹੈ ਜੀ, ਸੈਟਲ ਗੇਅਰ ਹੈ ਜੀ, ਸੈਟਲ ਗੇਅਰ ਲੱਗਿਆ ਇਹਦੇ ਸਾਈਡ।
ਇਹ ਵੀ 24 ਸਪੀਡ ਹੈ ਜੀ। ਸ਼ਟਲ ਗੇਅਰ ਲੱਗਿਆ। ਹਾਂਜੀ ਹਾਂਜੀ, ਸ਼ਟਲ ਗੇਅਰ ਹੈ ਇਹਨੂੰ।
ਹਾਂਜੀ
IPS
ਹਾਂਜੀ
Mahindra Novo 605 DI IPS।
ਹਾਂਜੀ। ਇਹਦੇ ਢੋਲਕੀ ਅੰਦਰ ਹੈ ਜੀ।
ਆਹ ਸਲਾਂਸਰ ਵਾਲੀ ਢੋਲਕੀ ਆ, ਟਰਬੋ ਤੋਂ ਬਿਨਾਂ ਇਹ ਵੀ ਹਨਾ।
ਹਾਂਜੀ, ਅੰਦਰ ਹੈ ਜੀ ਇਹਦੇ ਢੋਲਕੀ ਜੀ।
EGR ਲੱਗਿਆ ਬਾਈ ਇਹਦੇ ਕਿ ਨਹੀਂ?
EGR ਲੱਗਿਆ ਹੋਇਆ। ਹਾਂਜੀ, ਇਹਨੂੰ EGR ਆਉਂਦਾ ਜੀ।
ਇੰਜਣ ਦੀ ਸੀਸੀ ਕਿੰਨੀ ਹੈ ਜੀ ਇਹਦੀ?
ਇਹਦੀ 50 ਹੈ ਜੀ।
50 ਤਾਂ HP ਹੋ ਗਈ ਜੀ।
ਹਾਂਜੀ, ਇਹ 4 ਸਿਲੰਡਰ ਹੈ ਜੀ।
ਉਹ ਸੀਸੀ ਕਿੰਨੀ ਦਾ ਇਹ? 4 ਸਿਲੰਡਰ ਹੈ ਤਾਂ।
ਹਾਂਜੀ
ਸੀਸੀ ਦਾ ਮੈਨੂੰ ਲੱਗਦਾ ਵੀਰ ਨੂੰ ਪਤਾ ਨਹੀਂ।
ਹਾਂਜੀ, ਉਹਦਾ ਜੀ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈ।
ਹੋਰ ਵੀ ਲੈ ਵੀ ਕਰਾਰੋ ਹਿੱਸੇ 'ਚ ਹਨਾ।
ਹਾਂਜੀ ਹਾਂ, ਕਰਾਰੂ ਹਿੱਸੇ ਜੀ।
ਇਹਨੂੰ ਹੁੱਕ ਲੱਗੀ ਆਉਂਦੀ ਆ ਮੂਹਰੇ ਹੁੱਕ।
ਹਾਂਜੀ, ਇਹ ਮੂਹਰੇ ਆਉਂਦੀ ਹੈ ਜੀ ਹੁੱਕ।
ਵੱਡਾ ਏਅਰ ਕਲੀਨਰ ਹੈ, ਵੱਡਾ ਰੇਡੀਏਟਰ ਹੈ।
ਹਾਂ ਜੀ, ਰੇਡੀਏਟਰ ਹੈ ਜੀ। ਹਾਂਜੀ
ਰੇਡੀਏਟਰ ਤੇ ਦੇਖੋ ਜਾਲੀ ਲੱਗੀ ਵੀ ਆ, ਬਾਹਰ ਕੱਢੋ ਸਾਫ਼ ਕਰ ਦੋ।
ਹਾਂਜੀ
ਇਹ ਬਹੁਤ ਵਧੀਆ ਚੀਜ਼ ਮਹਿੰਦਰਾ ਨੇ ਲਾਈ ਆ ਸਾਰਿਆਂ ਤੋਂ ਪਹਿਲਾਂ ਇਹ।
ਹਾਂਜੀ ਹਾਂਜੀ।
ਢੋਲਕੀ ਦੇਖੋ ਕਿੰਨੀ ਛੋਟੀ ਆ ਇਹਦੀ। ਡੀਜ਼ਲ ਟੈਂਕ ਕੈ ਲੀਟਰ ਦਾ ਜੀ ਇਹਦਾ?
ਹੈ ਜੀ, ਡੀਜ਼ਲ ਟੈਂਕ 'ਚ 55 ਲੀਟਰ ਤੇਲ ਪੈ ਜਾਂਦਾ ਜੀ।
ਡੀਜ਼ਲ ਟੈਂਕ ਡਬਲ ਪੰਪ ਦੇ ਨਾਲ ਆ।
ਹਾਂਜੀ
ਆਹ ਦੋ ਫਿਲਟਰ ਕਾਹਦੇ ਨੇ ਜੀ ਇਹਨੂੰ ਲੱਗੇ ਹੋਏ?
ਹਾਂਜੀ। ਇਹ ਇੱਕ ਆਪਣੇ ਕੰਪਨੀ ਨੇ ਲਹਿਦਾ ਲਾਤਾ ਜੀ, ਇੱਕ ਆਪਣੇ ਮਗਲੈਲ ਫਿਲਟਰ ਉੱਪਰ ਹੈ ਜੀ, ਇੱਕ ਥੱਲੇ ਹੈ ਜੀ। ਇਹ ਡਬਲ ਲਾਇਆ ਜੀ ਇਹਨਾਂ ਨੇ। ਹਾਂ,
ਇਹਦੇ ਵੀ ਬੈਟਰੀ ਬਕਸਾ ਬਾਹਰ ਆ,
ਬਾਹਰ ਹੈ ਜੀ।
ਚੌੜਾ ਪਲੇਟਫਾਰਮ ਆ। ਉੱਤੋਂ ਦਿਖਾ ਦੇ ਬਹਿ ਕੇ।
ਸ਼ੋਅ ਕਰਦਾ ਜੀ ਥੱਲੇ।
ਆ ਨਾਲ ਖੜਾ ਟੂ ਵੀਲ, ਇਹਦੇ ਵੀ ਕਰਾਉਂਦੇ ਆ ਤੁਹਾਨੂੰ ਦਰਸ਼ਨ। ਆ ਲੱਗਿਆ ਸ਼ਟਲ ਗੇਅਰ। ਗੇਅਰ ਦਿਖਾ ਦੇ ਸਾਰੇ। A B C
ਹਾਂਜੀ, 3 ਸਪੀਡ ਆ ਜੀ ਇਹ।
high low medium.
ਹਾਂਜੀ, 3 ਹੈ ਜੀ।
ਇਹਦਾ ਕੀ ਫਰਕ ਆ ਰੇਟ ਦਾ?
ਇਹਦਾ ਕੀ ਫਰਕ ਹੈ? ਇਹ ਤਾਂ 555 ਲਿਖਿਆ DI।
ਇਹ ਹਾਂਜੀ। ਹਾਂਜੀ, ਇਹ 555 ਜੀ।
ਇਹ 14 ਦੇ ਟਾਇਰਾਂ 'ਚ ਹਨਾ ਜੀ? 14 9 28 750 16 ਦੇ ਮੂਹਰਲੇ ਟਾਇਰ ਨੇ ਇਹਨੂੰ।
ਹਾਂਜੀ, ਇਹ 14 ਦੇ ਟਾਇਰਾਂ 'ਚ ਹੈ ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਹ ਲੱਗਿਆ ਇਹਨੂੰ ਵੀ ਡਿਸਟ੍ਰੀਬਿਊਟਰ
ਹਾਂਜੀ, ਆਹ ਡਿਸਟ੍ਰੀਬਿਊਟਰ ਲੱਗਿਆ ਜੀ।
ਆ ਜਾਂਦਾ ਇਧਰੋਂ ਉਧਰ ਨੂੰ।
ਹਾਂ।
ਇਹ ਵੀ ਤੇਲ ਬ੍ਰੇਕਾਂ ਤਾਂ ਆਏ ਰਿਹਾ ਪਹਿਲਾਂ ਤੋਂ ਹੀ।
ਹਾਂਜੀ ਹਾਂਜੀ।
ਇਹ ਲੋ ਹਾਈ ਮੀਡੀਅਮ ਨਹੀਂ ਹੈਗਾ, ਕੱਲਾ ਲੋ ਹਾਈ ਆ।
ਹਾਂਜੀ।
ਆਹ ਦੇਖੋ,
ਇਹ ਦੋ ਸਪੀਡਾਂ 'ਚ ਹੈ ਜੀ।
ਮੀਟਰ ਇਹਦਾ ਵੀ ਚੇਂਜ ਕਰਤਾ ਪਹਿਲਾਂ ਨਾਲੋਂ।
ਹਾਂਜੀ, ਹਾਂ, ਮੀਟਰ ਚੇਂਜ ਕਰਤਾ ਜੀ।
ਹੁੱਕ ਇਹਦੇ ਆਉਂਦੀ ਨਹੀਂ ਜੀ ਨਾਲ?
ਨਾ ਜੀ, ਹੁੱਕ ਨਹੀਂ ਆਉਂਦੀ ਜੀ ਨਾਲ।
ਇਹ ਤਾਂ ਗਾਡਰ ਵੀ ਨਹੀਂ ਆਏ ਨਾਲ ਜੀ ਹੁੱਕ ਵਾਲੇ।
ਨਾ ਜੀ ਨਾ, ਕੰਪਲੀਟ ਹੁੱਕ ਦੁਬਾਰਾ ਲੱਗਦੀ ਹੈ ਜੀ ਫਿਰ ਇਹ। ਵਿੱਚ ਐਂਗਲ
ਇਹ ਫਿਰ ਆਪ ਲਵਾਉਣੀ ਪੈਂਦੀ ਜਾਂ ਤੁਸੀਂ ਉਹ ਲਵਾ ਕੇ ਦਿੰਦੇ ਹੋ?
ਲਾ ਕੇ ਦੇਣੀ ਪੈਂਦੀ ਹੈ ਜੀ, ਅਸੀਂ ਆਪੇ, ਸਾਡੇ ਕੋਲ ਹੈਗੀ ਹੈ ਜੀ, ਜੇ ਤੁਸੀਂ ਲਵਾਉਣੀ ਚਾਹੁੰਦਾ ਹੋਵੇ ਤੇ ਨਹੀਂ ਬਾਹਰੋਂ ਵੀ ਮਿਲ ਜਾਂਦੀ ਹੈ ਜੀ, ਸਾਡੇ ਕੋਲ ਵੀ ਹੁੰਦੀ ਹੈ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ।
ਇਹਦੇ ਨਾਲ ਬੰਪਰ, ਛਤਰੀ ਜਾਂ ਹੋਰ ਕੁਛ?
ਨਾ ਜੀ ਨਾ, ਇਹਦੇ ਨਾਲ ਕੁਝ ਨਹੀਂ ਆਉਂਦਾ ਜੀ ਹੋਰ, ਕੱਲਾ ਡੰਡਾ ਡਰਾਈਵਰ ਇਹ ਕੋ ਦਿੰਦੇ, ਇੱਕ ਟੂਲ ਕਿੱਟ ਹੈ ਜੀ ਬਸ, ਆਹ ਸਮਾਨ ਨਾਲ ਦਿੰਦੇ ਆ ਜੀ।
ਅੱਛਾ ਜੀ, ਠੀਕ ਹੈ ਜੀ। ਉਹਦੇ ਨਾਲ ਜੀ
ਉਹਦੇ ਨਾਲ ਜੀ ਆਪਣੇ ਬੰਪਰ ਉਂਪਰ ਉਹਦੇ ਨਾਲ ਵੀ ਨਹੀਂ ਆਉਂਦਾ, ਕੱਲੀ ਹੁੱਕ ਆਉਂਦੀ ਹੈ ਜੀ, ਬਾਕੀ ਟੂਲ ਕਿੱਟ ਹੈ ਜੀ।
ਛਤਰੀ ਜੀ?
ਛਤਰੀ ਵੀ ਨਹੀਂ ਆਉਂਦੀ ਜੀ ਉਹਦੇ ਨਾਲ।
ਛਤਰੀ ਵੀ ਨਹੀਂ ਆਉਂਦੀ ਜੀ।
ਨਾ ਜੀ। ਤੇ
555 DI ਦੇ ਕਰੋ ਦਰਸ਼ਨ। ਏਅਰ ਕਲੀਨਰ ਲਾਇਆ ਵਾ ਨਾਲ ਆ ਸੁੱਕਾ, ਤੇ ਉਦਾਂ ਹੀ ਜਾਲੀ ਇਹਦੇ ਵੀ ਲੱਗੀ ਹੋਈ ਆ ਰੇਡੀਏਟਰ ਨੂੰ ਮੂਹਰੇ। ਇੰਜਣ ਦਾ ਦਿਖਾ ਦੇ ਡਿਜ਼ਾਈਨ, ਬਿਨਾਂ ਟਰਬੋ ਤੋਂ ਆ ਜੀ ਇਹ ਵੀ।
ਹਾਂ ਜੀ,
EGR ਇਹਨੂੰ ਹੈਗਾ ਜੀ?
ਇਹਨੂੰ ਨਹੀਂ ਜੀ ਰਹੀ ਜੀ,
ਇਹਨੂੰ ਨਹੀਂ ਹੈਗਾ EGR। Aluminium ਦਾ ਰੇਡੀਏਟਰ ਲੱਗਿਆ, ਜਿਹਦੇ 'ਚ ਜਰਨੀ ਪੈਂਦੀ। ਕੂਲ ਪਾਣੀ ਵਾਲਾ ਉਹ ਲਾਇਆ ਵਾ, ਵਾਟਰ ਸਪਰੇਟਰ ਵਾਲਾ। ਬੈਟਰੀ ਮੂਹਰੇ ਆ ਇਹਦੇ,
ਬੈਟਰੀ ਮੂਹਰੇ ਹੈ ਜੀ।
ਇਹਦੇ ਨਹੀਂ ਹੈਗਾ ਬਕਸਾ ਆਉਂਦਾ। ਪਾਵਰ ਸਟੀਅਰਿੰਗ ਆ ਇਹ, ਹਿੱਸਾ ਐਡਜਸਟੇਬਲ ਹਿੱਸਾ, ਨਾਲ ਥੱਲੇ 30 ਕਿਲੋ ਦਾ ਮੈਨੂੰ ਲੱਗਦਾ ਵੇਟ ਲਾਇਆ ਵਾ ਹਿੱਸੇ ਨੂੰ।
ਹਾਂਜੀ, 30 ਕਿਲੋ ਜੀ।
ਇਹ ਸਾਰੇ ਮਿਲ ਜਾਂਦੇ ਨੇ ਜੀ, ਸਾਰੀਆਂ ਕੰਪਨੀਆਂ ਜਿਹੜੇ ਮਰਜ਼ੀ ਲੈ ਲਿਓ।
ਹਾਂਜੀ ਹਾਂ, ਟਾਇਰ ਜੀ। ਹਾਂਜੀ ਹਾਂ, ਅਪੋਲੋ, MRF ਜੀ, ਸੀਐਟ, ਜਿਹੜੇ ਤੁਸੀਂ ਕਹੋ ਉਹ ਮਿਲ ਜਾਣਗੇ ਜੀ।
ਠੀਕ ਹੈ ਜੀ।
ਹਾਂਜੀ। ਤੇ ਆਪਾਂ ਦਿੰਦੇ 6.5 ਦੀ ਜੀ।
ਹਾਂਜੀ।
ਹੁਣ ਮੰਨ ਲਓ ਜੀ ਆਪਾਂ 6 ਲੱਖ ਦੀ ਦੇ ਦਿੰਦੇ ਹਾਂ ਜੀ।
ਜੇ ਉਹ ਆਪਣੇ ਲੱਗੇ ਹੋਏ ਉਹਨਾਂ ਨੂੰ ਫਾਲੇ ਫੂਲੇ ਆਉਂਦੇ ਨੇ ਨਾਲ?
ਫਾਲੇ ਫੂਲੇ ਤੁਹਾਨੂੰ ਬਾਹਰੋਂ ਲਵਾਉਣੇ ਪੈਣਗੇ ਜੀ ਸਾਰੇ ਹੀ, ਫਾਲੇ ਨਹੀਂ ਨਾਲ ਆ ਰਹੇ ਜੀ ਉਹਦੇ।
ਠੀਕ ਹੈ ਜੀ। ਸਬਸਿਡੀ ਜਾਣੀ ਉਹਦੇ ਤੇ ਉਪਲਬਧ ਹੈ।
ਪਹਿਲਾਂ 50-60 ਹਜ਼ਾਰ ਸਬਸਿਡੀ ਸੀਗੀ ਜੀ।
ਆਲੂ ਬੀਜਣ ਵਾਲੀ ਮਸ਼ੀਨ ਕਿੰਨੇ ਦੀ ਹੈ ਜੀ ਆਪਣੀ ਮਹਿੰਦਰਾ ਦੀ?
ਆਲੂ ਵਾਲੀ ਤਾਂ ਨਹੀਂ ਜੀ ਆਪਾਂ ਨੇ ਕਦੇ ਵੇਚੀ।
ਵੇਚੀ ਨਹੀਂ ਹੋ ਰਹੀ?
ਨਾ ਜੀ, ਆਪਾਂ ਨੇ ਲਿਆਂਦੀ ਵੀ ਨਹੀਂ ਕਦੇ ਜੀ।
ਠੀਕ ਹੈ ਜੀ। ਉਹ ਆਉਂਦੀ ਤਾਂ ਹੈਗੀ ਮਹਿੰਦਰਾ ਦੀ।
ਹਾਂ ਜੀ, ਹਾਂ ਜੀ ਹਾਂ, ਮਹਿੰਦਰਾ ਦੀ ਆਉਂਦੀ ਹੈ ਜੀ।
ਕਿਹੜੇ ਕਿਹੜੇ ਮਾਡਲ ਉਰੇ ਜ਼ਿਆਦਾ ਵਿਕਦੇ ਨੇ ਜੀ ਆਪਣੇ ਏਰੀਏ 'ਚ?
ਆਪਣੇ ਜੀ 585 ਜ਼ਿਆਦਾ ਵਿਕ ਰਿਹਾ ਜੀ, 4 ਵੀਲ ਟਰੈਕਟਰ 575 ਜੀ।
ਹਾਂਜੀ ਹਾਂਜੀ
ਤੇ ਹੁਣ ਜ਼ਿਆਦਾ ਤਾਂ ਆਪਣਾ 4 ਵੀਲਰ ਟਰੈਕਟਰ 585 ਵਿਕਦਾ ਜੀ।
ਹਾਂਜੀ। ਜੋਬੋ ਜਿਹੜਾ ਜੋਬੋ ਨਵੀਂ ਸ਼ੋਅ 'ਚ ਆਇਆ।
ਹਾਂ ਜੂਬੋ, ਹਾਂ ਜੀ, ਉਹ 'ਤੇ ਹੁਣ ਸਬਸਿਡੀ ਵੀ ਚੱਲਦੀ ਹੈ ਜੀ।
ਹਾਂਜੀ। ਉਹ ਤੇ ਸਬਸਿਡੀ ਕਿੰਨੀ ਹੈ ਜੀ?
ਉਹ 'ਤੇ ਹੁਣ 85,000 ਸਬਸਿਡੀ ਹੈ ਜੀ।
ਠੀਕ ਹੈ ਜੀ।
ਹਾਂ ਜੀ ਹਾਂ, 8.25 ਲੱਖ ਦੇ।
ਇਹ ਗੱਠਾਂ ਵਾਲੇ ਸੀਜ਼ਨ ਕਰਕੇ, ਝੋਨੇ ਕਰਕੇ ਜੀ, ਆਲੂ ਵਾਲੀ?
ਹਾਂ ਜੀ ਹਾਂ, ਪਹਿਲਾਂ ਥੋੜ੍ਹੀ ਜਿਹੀ ਪਿੱਛੇ ਜਿਹੀ ਆਉਂਦੀ ਹੁੰਦੀ ਸੀ, ਪਛੇਤੀ ਜੀ ਐਤੀ ਅਗੇਤੀ ਦੇਤੀ ਜੀ।
ਠੀਕ ਹੈ ਜੀ।
ਹਾਂ ਜੀ।
ਆਹੋ, ਟਰੈਕਟਰ ਇਹਨਾਂ ਦੇ ਚੱਲਦੇ ਵੀ ਇਹੀ ਨੇ ਜ਼ਿਆਦਾ, ਜੋਬੋ ਔਰ ਆਹ 575 ਤੇ 585।
ਹਾਂ ਜੀ ਹਾਂ, ਗੱਠਾਂ ਗੁੱਠਾਂ 'ਤੇ ਹੀ ਚੱਲਦੇ ਜੀ। ਹਾਂ ਜੀ, ਹਾਂ ਜੀ ਹਾਂ।
ਹਾਂਜੀ
ਇਹ ਤੇ ਟਰੈਕਟਰ ਦੀ ਵਿਕਰੀ ਵਧੀਆ ਜੀ ਇਹਦੀ।
ਹਾਂਜੀ ਹਾਂਜੀ
ਲੋ ਰੂਟਾਵੇਟਰ 'ਤੇ ਚੱਲਦਾ ਜੀ, ਪੂਰੇ ਲੋਡ 'ਤੇ ਹੈ ਜੀ।
ਹਾਂਜੀ।
ਇਹ 4 ਤੋਂ 5 ਲੀਟਰ ਤੇਲ ਖਾ ਜਾਂਦਾ ਜੀ। ਹਾਂ ਜੀ, 5 ਤੋਂ ਲੀਟਰ ਤੋਂ ਵਧਾਉਂਦਾ ਹੀ ਨਹੀਂ ਤੇਲ, ਚਾਹੇ ਰੂਟਾਵੇਟਰ 'ਤੇ ਲਾ ਲਓ, ਚਾਹੇ ਤੁਸੀਂ, ਹਾਂ ਜੀ ਹਾਂ, ਚਾਹੇ ਤੁਸੀਂ 17 17 ਦੇ ਹਲ ਪਾ ਲਓ ਜੀ, ਚਾਹੇ 8 8 ਦੀਆਂ ਹੈਰੋ ਪਾ ਲਓ, ਕੁਛ ਮਰਜ਼ੀ ਕਰ ਲਓ, 5 ਲੀਟਰ ਤੋਂ ਖਰਚਾ ਨਹੀਂ ਵੱਧ ਵਧਾਉਂਦਾ ਜੀ।
ਠੀਕ ਹੈ ਜੀ। ਹੈਰੋਂ ਹੂਰੋਂ ਤੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ।
ਲਓ ਜੀ, ਕਰੋ ਚੈੱਕ, ਆਪਾਂ ਟਰੈਕਟਰ ਨੂੰ ਸਟਾਰਟ ਕਰਦੇ ਹਾਂ ਇਹਨੂੰ। ਮਿੱਤਰੋ, ਬਹੁਤ ਚਿਰ ਦੀ ਮੰਗ ਸੀਗੀ ਕਿਸਾਨ ਭਰਾਵਾਂ ਦੀ ਵੀ ਸ਼ਟਲ ਗੇਅਰ ਦੇ ਵਿੱਚ, ਤੇ ਇਹਦੇ ਇਹ ਲੋ ਹਾਈ ਮੀਡੀਅਮ 4 ਉਹ ਆ ਨਾ, 3 ਸਪੀਡਾਂ 'ਚ ਆਉਂਦਾ ਜੀ ਇਹ।
ਹਾਂ ਜੀ ਹਾਂ, 3 ਸਪੀਡ ਆ ਜੀ, ਸੈਟਲ ਗੇਅਰ ਨਹੀਂ ਗਾ ਜੀ। ਹਾਂ ਜੀ, ਹਾਂ ਜੀ।
ਬਹੁਤ ਮੰਗ ਤੀ ਇਹਦੀ ਟਰੈਕਟਰ ਦੀ, ਔਰ ਵਿਕਿਆ ਵੀ ਸੋਹਣਾ ਇਹ ਕਾਫੀ।
ਹਾਂ ਜੀ, ਹਾਂ ਜੀ। ਇੱਕ ਪਰਸੋਂ ਹੀ।
ਦੋ ਪੌੜੀਆਂ ਦੇ ਵਿੱਚ ਆਉਂਦਾ ਮਿੱਤਰੋ।
ਹਾਂ ਹਾਂ, ਕੋਈ ਗੱਲ ਨਹੀਂ, ਫਿਰ ਕੀ ਆ, ਆਪਾਂ ਵਧੀਆ ਹੈਲਪ ਕਰਾਂਗੇ, ਤੁਸੀਂ ਦੱਸਿਓ ਸਾਨੂੰ ਜੇ ਤੁਸੀਂ ਉਹ ਕਰਨਾ ਹੋਇਆ।
ਕਲੱਚ ਬਹੁਤ ਰੈਲਾ, ਬਹੁਤ ਰੈਲਾ ਹੈ, ਤੇ ਲੀਵਰ ਵੀ ਬੜੇ ਸਮੂਥ ਨੇ।
ਆਪਾਂ ਲਗਾਉਣੇ ਆ
ਆਹ ਦੇਖੋ, ਸਮੂਥ ਨੇ ਪੂਰੇ।
ਮੱਕੀ ਵਾਲੀ ਪਾ ਲਿਆਵਾਂਗੇ ਆਪਾਂ ਜੇ ਲਗਾਉਣੀ ਆ, ਕੋਈ ਗੱਲ ਨਹੀਂ।
ਲਓ ਜੀ, ਉੱਤੋਂ ਵੀ ਲੁੱਕ ਘੈਂਟ ਆ ਪੂਰੀ, ਦੇਖੋ। ਲਓ ਜੀ ਮਿੱਤਰੋ, ਰੇਸ ਦੇਖੋ ਕਿੰਨੀ ਰੈਲੀ ਆ ਇਹਦੀ, ਬਹੁਤ ਜ਼ਿਆਦਾ ਰੈਲੀ ਆ। ਆਹ ਲਾਇਆ ਵਾ ਡਿਸਟ੍ਰੀਬਿਊਟਰ ਵਾਲਾ ਲੀਵਰ ਇਹਨਾਂ ਨੇ, ਆਹ ਵੀ ਉੱਤੇ ਚੱਕ ਕੇ ਪਹਿਲਾਂ ਨਾਲੋਂ ਲਾਤੇ, ਤੇ ਆਸਾਨੀ ਆ ਕਿਸਾਨ ਭਰਾਵਾਂ ਨੂੰ ਉੱਪਰ ਥੱਲੇ ਕਰਨ ਦੀ ਲਿਫਟ ਸੌਖੇ ਤਰੀਕੇ ਨਾਲ। ਸੀਟ ਵੀ ਪੂਰੀ ਵਧੀਆ ਲਾਈ ਆ, ਪੂਰੀ ਘੈਂਟ ਆ, ਅੱਗੇ ਪਿੱਛੇ ਵੀ ਹੁੰਦੀ ਆ।